Punjab ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਉਂਦੇ ਹੀ ਕਾਂਗਰਸ ਪਾਰਟੀ ਦੇ ਵੱਲੋਂ ਕਿਸਾਨਾਂ ਨਾਲ ਕੀਤੇ ਗਏ ਕਰਜ਼ਾ ਅਤੇ ਕੁਰਕੀ ਮੁਕਤ ਦੇ ਵਾਅਦੇ ਪੂਰਾ ਨਾ ਕਰਨ ਦੇ ਬਹਾਨੇ ਵਾਈਟ ਪੇਪਰ ਲਿਆਉਣ ਦੀ ਗੱਲ ਕਰ ਰਹੀ ਹੈ। ਇਹ ਕਹਿਣਾ ਹੈ Punjab ਦੇ ਸਾਬਕਾ ਮੰਤਰੀ ਅਤੇ ਵਿਧਾਇਕ ਬਿਕਰਮਜੀਤ Singh ਮਜੀਠੀਆ ਦਾ। ਉਹਨਾਂ ਨੇ ਕਿਹਾ ਕਿ Punjab ਦੇ ਲੋਕਾਂ ਦੇ ਨਾਲ ਕੀਤੇ ਗਏ ਵਾਅਦੇ ਨਾ ਪੂਰੇ ਹੋਏ ਤਾਂ Punjab ਦੇ ਵਿੱਚ ਉਹਨਾਂ ਦੇ ਵੱਲੋਂ ਧਰਨੇ ਲਗਾਏ ਜਾਣਗੇ ਅਤੇ ਸਾਡਾ ਹੱਕ ਇੱਥੇ ਰੱਖ ਦੀ ਆਵਾਜ਼ ਉੱਠੇਗੀ।
ਅੱਜ ਹਲਕਾ ਬਟਾਲਾ ਦੇ ਸਮੂਹ ਸੀਨੀਅਰ ਸਾਥੀਆਂ ਦਾ, ਵਰਕਰਾਂ ਦਾ ਦਿਲੀ ਤੌਰ ਦੇ ਉੱਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਬਾਬੇ ਨਾਨਕ ਦੀ ਬਹੁਤ ਕਿਰਪਾ ਹੋਈ ਆ। ਸਾਡੇ ਸਾਰੇ ਰਿਸ਼ੀ ਮੁਨੀ ਪੀਰ ਪੈਗੰਬਰਾਂ ਨੇ ਸਾਡੇ ਤੇ ਮਿਹਰ ਕੀਤੀ ਆ, ਜਿਨ੍ਹਾਂ ਅੱਗੇ ਅਸੀਂ ਅਰਦਾਸਾਂ ਕੀਤੀਆਂ ਸੀ। ਇਸ ਕਰਕੇ ਅੱਜ ਫਲਾਹੀ ਸਾਹਿਬ ਗੁਰੂ ਨਾਨਕ ਦੇਵ ਦਾ ਛੋਹ ਪ੍ਰਾਪਤ ਇਤਿਹਾਸਕ ਸਥਾਨ ਆ, ਇੱਥੇ ਮਜੀਠਾ ਜੀ ਨੂੰ ਬੇਨਤੀ ਕੀਤੀ ਸੀ, ਉਹ ਵੀ ਆਏ ਨੇ ਤੇ ਹਲਕੇ ਦੇ ਸਮੂਹ ਪੰਚ, ਸਰਪੰਚ, ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਚੇਅਰਮੈਨ ਸਾਹਿਬਾਨ, ਸਾਡੇ ਜਿਹੜੇ ਐਮਸੀ ਸਾਹਿਬਾਨ ਨੇ, ਸਾਬਕਾ ਐਮਸੀ ਸਾਹਿਬਾਨ ਨੇ, ਅੱਜ ਅਸੀਂ ਸਾਰਾ ਇਕੱਠਿਆਂ ਹੋ ਕੇ ਇੱਕ ਤੇ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਅਦਾ ਕੀਤਾ, ਇੱਕ ਮੈਂ ਆਪਣੇ ਵੱਲੋਂ ਸਾਰੇ ਹਲਕੇ ਦੇ ਲੋਕਾਂ ਦਾ ਸ਼ੁਕਰੀਆ ਅਦਾ ਕੀਤਾ ਆ, ਤਾਂ ਕਿ ਮੁੜ ਕੇ ਅਸੀਂ ਜਿਹੜਾ ਆ ਇਕੱਠੇ ਹੋ ਕੇ ਤੁਰ ਸਕਾਂਗੇ। ਜਿੱਥੇ ਸਾਡੇ ਸਮੂਹ ਬੀਜੇਪੀ ਦੇ ਸੀਨੀਅਰ ਸਾਥੀ ਸੁਰੇਸ਼ ਭਾਟੀਆ ਜੀ, ਜੋ ਸਾਬਕਾ ਪ੍ਰਧਾਨ ਨੇ ਔਰ ਟਰਸਟ ਦੇ ਚੇਅਰਮੈਨ ਸੀ, ਸਾਡੇ ਭੱਲਾ ਜੀ, ਸਾਡੇ ਰੰਧਾਵਾ ਜੀ, ਸਾਰੇ ਹੀ ਸਾਡੇ ਸਾਥੀ ਜਿਨ੍ਹਾਂ ਨੇ, ਇਸ ਟੀਮ ਨੇ ਇੰਨਾ ਕੰਮ ਕੀਤਾ ਜਿਹਦੇ ਨਾਲ ਸਾਡੀ ਜਿੱਤ ਯਕੀਨੀ ਹੋਈ ਆ। ਸ਼ਹਿਰ ਦੇ ਵਿੱਚ ਅਸੀਂ ਕਾਮਯਾਬੀ ਦੇ ਨਾਲ ਇਹ ਆਪਣੀ ਸੀਟ ਜਿਹੜੀ ਆ ਉਹਨੂੰ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਇਆ। ਔਰ ਜਿਹੜੇ ਅਸਲੀ ਪਾਰਟੀਆਂ ਦੇ ਬੰਦੇ ਸੀ, ਅਕਾਲੀ ਦਲ ਦੇ ਵਿੱਚ ਵੀ ਕਾਲੀਆਂ ਭੇਡਾਂ ਹੈਗੀਆਂ ਸੀ ਤੇ ਬੀਜੇਪੀ 'ਚ ਵੀ ਹੈਗੀਆਂ ਸੀ, ਉਹਨਾਂ ਦੀ ਵੀ ਪੇਸ਼ ਨਹੀਂ ਜਾਣ ਦਿੱਤੀ, ਕਿਉਂਕਿ ਅਕਾਲ ਪੁਰਖ ਸਾਡੇ ਨਾਲ ਸੀ, ਇਸ ਕਰਕੇ ਕਾਮਯਾਬੀ ਮਿਲੀ ਆ। ਲੋਕਾਂ ਦਾ ਧੰਨਵਾਦ।
ਚੀਫ ਜਸਟਿਸ ਆਫ India ਸਾਹਿਬ ਨੇ ਜਿਹੜੇ ਗੱਲ ਕੱਲ੍ਹ ਕੀਤੀ ਹੈ, ਮੈਂ ਸਮਝਦਾ ਬਹੁਤ ਚੰਗੀ ਤੇ ਬੜੇ ਸਮੇਂ ਨਾਲ ਕੀਤੀ, ਕਿਉਂਕਿ ਅੱਜ ਕੱਲ੍ਹ ਇਲੈਕਸ਼ਨ ਜਿੱਤਣ ਵਾਸਤੇ ਬੜੇ ਵਾਅਦੇ ਕੀਤੇ ਜਾਂਦੇ, ਮਗਰ ਜਦੋਂ ਸਰਕਾਰ ਬਣ ਜਾਂਦੀ ਹੈ ਫਿਰ ਵਾਈਟ ਪੇਪਰ ਦੇ ਬਹਾਨੇ ਮਾਰੇ ਜਾਂਦੇ। ਅੱਜ ਕਾਂਗਰਸ ਦੀ ਮੌਜੂਦਾ ਸਰਕਾਰ ਵੀ ਜੇ ਨੇਕ ਨੀਤੀ ਹੁੰਦੀ, ਚੰਗੀ ਸੋਚ ਹੁੰਦੀ ਤੇ ਪਹਿਲੀ ਕੈਬਨਿਟ 'ਚ ਲੋਕਾਂ ਦੇ ਹੱਕ ਲਈ, ਲੋਕਾਂ ਦੇ ਪੱਖ ਲਈ ਜੋ ਲੋਕਾਂ ਨੇ ਫੈਸਲਾ ਕੀਤਾ ਹੈ, ਉਹਨਾਂ ਨੂੰ ਫਤਵਾ ਦਿੱਤਾ ਹੈ, ਉਹਨੂੰ ਮੰਨਦੇ ਹੋਇਆਂ ਉਹਨਾਂ ਨਾਲ ਜੋ ਵਾਅਦੇ ਕੀਤੇ ਉਹਨਾਂ ਨੂੰ ਲਾਗੂ ਕਰਦੇ। ਮਗਰ ਉਹਨਾਂ ਨੂੰ ਲਾਗੂ ਕਰਨ ਦੀ ਥਾਂ ਮੈਨੂੰ ਲੱਗਦਾ ਕੋਈ 3-4 ਘੰਟੇ ਪਹਿਲੀ ਕੈਬਨਿਟ ਚੱਲੀ ਹੈ, ਉਹਦੇ ਚੋਂ 2.5 ਘੰਟੇ ਤਾਂ ਇਹੀ ਲੜਾਈ ਚੱਲਦੀ ਰਹੀ ਕਿ ਲਾਲ ਬੱਤੀ ਲੱਗੇ ਕਿ ਉਤਰੇ।
ਤੇ ਲੋਕਾਂ ਦੇ ਫੈਸਲੇ, ਜਿੱਥੇ ਯੂਪੀ ਦੀ ਕੈਬਨਿਟ ਬਣੀ ਹੈ, ਉਹਨਾਂ ਨੇ 40,000 ਕਰੋੜ ਕਿਸਾਨਾਂ ਦਾ ਬਗੈਰ ਬਹਾਨੇ ਤੇ ਮਾਫ ਕਰਤਾ। ਮੈਂ ਨੀਅਤ ਤਾਂ ਉੱਥੋਂ ਪਤਾ ਲੱਗ ਜਾਂਦੀ। ਜੇ ਮੌਜੂਦਾ ਕਾਂਗਰਸ ਦੀ ਸਰਕਾਰ ਵੀ ਵਾਈਟ ਪੇਪਰ ਲਿਆਉਣ ਦੀ ਜਗ੍ਹਾ ਚੋਣ ਮੈਨੀਫੈਸਟੋ ਪੇਪਰ ਲਿਆਉਣ, ਉਹਨੂੰ ਲਾਗੂ ਕਰਨ, ਕਰਜ਼ਾ ਕੁਰਕੀ ਖਤਮ, ਕਿਸਾਨ ਨੂੰ ਫਸਲ ਦੀ ਪੂਰੀ ਰਕਮ ਜੋ ਇਹਨਾਂ ਦਾ ਵਾਅਦਾ ਸੀ, ਕਿਸਾਨਾਂ ਨੂੰ ਉਹਨਾਂ ਦੇ ਖਰਚ ਨਾਲੋਂ 50% ਇਨਕਮ ਦੇਣ, ਕੁਰਕੀ ਖਤਮ ਹੋਵੇ ਤੇ ਬਹੁਤ ਚੰਗੀ ਗੱਲ ਹੁੰਦੀ। ਅੱਜ ਅਸੀਂ ਵੀ ਵਧਾਈ ਦੇ ਰਹੇ ਹੁੰਦੇ। ਮਗਰ ਜੇ ਝੂਠ ਬੋਲਿਆ ਜਾਊਗਾ ਤੇ ਭਾਵੇਂ ਉਹ ਆਟੇ ਦਾਲ ਦੇ ਕਾਰਡ ਦੇ ਬਹਾਨੇ ਦਾ ਬੰਦ ਕਰਨ ਦੇ ਬਹਾਨੇ ਰਿਵਿਊ ਕਰਨਾ, ਪੈਨਸ਼ਨ ਨਹੀਂ ਵਧਾਉਣੀ, ਲੋਕਾਂ ਨੂੰ ਪੈਨਸ਼ਨ ਨਹੀਂ ਮਿਲਣੀ, ਬੇਰੋਜ਼ਗਾਰੀ ਭੱਤਾ ਨਹੀਂ ਮਿਲਣਾ, ਨੌਜਵਾਨਾਂ ਨੂੰ ਉਹਨਾਂ ਦੇ ਸਮਾਰਟਫੋਨ, Mobile ਫੋਨ ਨਹੀਂ ਮਿਲਣੇ, ਘਰ ਘਰ ਨੌਕਰੀ ਨਹੀਂ ਮਿਲਣੀ, ਤੇ ਇਹਨਾਂ ਗੱਲਾਂ ਦਾ ਤਾਂ ਰੌਲਾ ਪਊਗਾ ਤੇ ਇੱਥੇ ਧਰਨੇ ਵੱਜਣਗੇ ਕਿ ਸਾਡਾ ਹੱਕ ਇੱਥੇ ਰੱਖ। ਕੇਜਰੀਵਾਲ ਸਾਹਿਬ ਨੇ ਅੱਜ ਤੱਕ ਹਰੇਕ ਨਾਲ ਹੀ ਧੋਖਾ ਕੀਤਾ, ਦਿੱਲੀ ਦੇ ਲੋਕਾਂ ਨੂੰ ਠੱਗਿਆ, ਅੱਜ ਉਹਦਾ ਖਾਮਿਆਜਾ ਉਹਨਾਂ ਨੂੰ ਭੁਗਤਣਾ ਪੈਣਾ। ਤੁਸੀਂ ਆ ਇਲੈਕਸ਼ਨਾਂ ਹੋ ਰਹੀਆਂ ਨੇ ਐਮਸੀਡੀਆਂ, ਤੁਹਾਡੇ ਸਾਹਮਣੇ ਆ ਜਾਣਾ। ਲੋਕਾਂ ਨੇ ਬੜਾ ਵੱਡਾ ਫਤਵਾ ਉਹਨਾਂ ਨੂੰ ਦਿੱਤਾ, ਮਗਰ ਲੋਕਾਂ ਨਾਲ ਮੁੜ ਕੇ ਹੋਇਆ ਕੀ? ਬਿਲਕੁਲ ਹੀ ਕਰਪਟ ਗਵਰਨਮੈਂਟ, ਡਾਇਰੈਕਸ਼ਨਲੈਸ ਗਵਰਨਮੈਂਟ। ਇੱਕ ਪਲੇਟ, ਅੱਜ ਤੁਹਾਡੀ ਅਖਬਾਰਾਂ 'ਚ, Punjab ਦੀ ਅਖਬਾਰਾਂ 'ਚ, ਅੰਗਰੇਜ਼ੀ ਅਖਬਾਰਾਂ 'ਚ ਖਬਰ ਲੱਗੀ ਆ ਕਿ ਉਹ ਰੋਟੀ ਦਿੰਦੇ ਆ। ਗੱਲ ਆਮ ਆਦਮੀ ਦੀ ਹੁੰਦੀ ਹੈ, 13,000 ਰੁਪਏ ਪਰ ਪਲੇਟ ਦੀ ਕਿਹੜੀ ਰੋਟੀ ਹੈ? ਕਿਹੇ ਜੀ ਰੋਟੀ ਇਹਨਾਂ ਨੇ ਆਪ ਦੇ ਖਾਸ ਆਦਮੀਆਂ ਨੂੰ ਖਵਾਈ, ਜਿਹੜੇ Punjab ਦੇ ਲੋਕ ਵੀ ਅੱਜ ਪੁੱਛਦੇ। ਤੁਸੀਂ ਬਿਆਨ ਦਿਓ ਪੁੱਠੇ ਸਿੱਧੇ ਕੇਜਰੀਵਾਲ ਸਾਹਿਬ, ਤੇ ਉਹਦਾ ਖਰਚਾ ਵਕੀਲ ਦਾ ਲੋਕਾਂ ਦਾ ਖਜ਼ਾਨਾ ਭਰੇ। ਇਹ ਕਿੱਥੋਂ ਦੀ ਫਿਲਾਸਫੀ ਹੈ, ਕਿਹੜੀ ਸੋਚ ਹੈ? ਬੇਈਮਾਨਾਂ ਵਾਲੀ ਸੋਚ ਹੈ। ਉਹਦੇ ਕਰਕੇ ਮੈਂ ਸਮਝਦਾ ਪੰਜਾਬੀਆਂ ਨੂੰ ਇਸ ਗੱਲ ਦੀ ਵਧਾਈ ਹੈ ਕਿ ਉਹਨਾਂ ਨੇ ਇਹਨਾਂ ਦੀ ਬੇਈਮਾਨ ਸੋਚ ਨੂੰ ਸਮਝਿਆ ਤੇ ਅੱਜ ਉਹਨਾਂ ਦੀ ਪਾਰਟੀ ਦੇ ਜੋ ਹਾਲਾਤ ਬਣੇ ਆ ਤੁਹਾਡੇ ਸਾਹਮਣੇ ਹੀ ਹੈ। ਇਸ ਗੱਲ ਦਾ ਬੜਾ ਦੁਖਦਾਈ ਇਹ ਗੱਲ ਹੈ ਜੀ ਕਿ ਅੱਜ ਲੋਕਾਂ ਨੂੰ ਸਿਰਫ ਤੇ ਸਿਰਫ ਡੈਮੋਕ੍ਰੈਟਿਕ ਰਾਈਟ, ਇੱਕ ਅਧਿਕਾਰ ਸਾਨੂੰ ਮਿਲਿਆ ਕਨਸਟੀਟਿਊਸ਼ਨ 'ਚ, ਮਗਰ ਜੇ ਕਿਸੇ ਨੇ ਆਪਦਾ ਡੈਮੋਕ੍ਰੈਟਿਕ ਰਾਈਟ ਵਰਤਿਆ, ਅੱਜ ਕਾਂਗਰਸ ਪਾਰਟੀ ਨੂੰ ਮੈਂਡੇਟ ਮਿਲਿਆ, ਉਹਨਾਂ ਦੀ ਗਿਣਤੀ ਵੱਡੀ ਗਿਣਤੀ ਨਾਲ ਉਹਨਾਂ ਦੇ ਐਮਐਲਏ ਬਣੇ ਆ, ਉਹਨਾਂ ਨੂੰ ਚਾਹੀਦਾ ਸੀਗਾ ਕਿ ਅਸੀਂ ਇਸ ਗੱਲ ਨੂੰ ਭੁਲਾ ਕੇ ਜੋ ਵਾਅਦੇ ਕੀਤੇ ਉਸ ਕੰਮ ਨੂੰ ਪੂਰਾ ਕਰਦੇ। ਮਗਰ ਵਾਅਦੇ ਪੂਰੇ ਕਰਨ ਤੇ ਤਾਂ ਸਮਾਂ ਘੱਟ, ਉਹੀ ਹਲਕਾ ਇੰਚਾਰਜ, ਉਹੀ ਅੱਜ ਕੌਣ ਸਾਰੇ ਅਪਾਇੰਟਮੈਂਟ ਕਰ ਰਿਹਾ। ਅਖਬਾਰ 'ਚ ਕਹਿਤਾ ਨੋ ਹਲਕਾ ਇੰਚਾਰਜ, ਮਗਰ ਅਸਲੀਅਤ ਦੀ ਗੱਲ ਹੈ ਹਲਕਾ ਇੰਚਾਰਜ ਫੁੱਲੀ ਐਕਟਿਵ ਹੈ, ਇੱਥੇ ਵੀ ਐਕਟਿਵ ਹੈ ਹਲਕਾ ਇੰਚਾਰਜ, ਸਾਡੇ ਵੀ ਐਕਟਿਵ ਹੈ। ਜਿਹੜੇ ਜਿਹੜੇ ਹਲਕਿਆਂ 'ਚ ਹਾਰੇ ਆ ਉੱਥੇ ਹਲਕਾ ਇੰਚਾਰਜਾਂ ਦੀ ਕਾਰਜਕਾਰੀ ਉਹੀ ਸ਼ੁਰੂ ਹੋ ਗਈ ਹੈ। ਤੇ ਮੈਂ ਉਹ ਗੱਲ ਕਰ ਰਿਹਾ ਜੀ, ਹਾਥੀ ਕੇ दांत दिखाने को और ਚਬਾਨੇ को और, ਉਹ ਹਾਲਾਤ ਬਣੇ ਪਏ ਆ।
ਦੁਬਾਰਾ ਬਣਾ ਰਹੇ।
ਜੋ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਜਿਵੇਂ 84 ਦੇ ਮੁੱਦੇ ਤੇ ਮੈਂ ਓਨਟਾਰੀਓ ਗਵਰਨਮੈਂਟ ਨੂੰ ਵਧਾਈ ਦਿੰਦਾ, ਮੈਂ ਸਮਝਦਾ ਇਹ ਕਾਂਗਰਸ ਪਾਰਟੀ ਨੂੰ ਇਹ ਤੋਂ ਸਬਕ ਸਿੱਖਣਾ ਚਾਹੀਦਾ। ਉਹਨਾਂ ਨੇ ਜਿਨ੍ਹਾਂ ਨੇ 84 ਦੇ ਜਦੋਂ ਰਾਜੀਵ ਗਾਂਧੀ ਨੇ ਗੱਲ ਕਹੀ ਕਿ ਵੱਡਾ ਦਰਖਤ ਡਿੱਗਦਾ ਧਰਤੀ ਹਿੱਲਦੀ ਹੈ, ਐਂਡ ਉਹਨਾਂ ਲੀਡਰਾਂ ਨੇ, HKL ਭਗਤ, ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਹੋਰ ਇਹਨਾਂ ਦੇ ਕਾਂਗਰਸੀ ਲੀਡਰ, ਇਹਨਾਂ ਨੂੰ ਸੋਨੀਆ ਗਾਂਧੀ ਹੋਰਾਂ ਨੇ ਨਵਾਜਿਆ ਤੇ ਉਹਨਾਂ ਨੂੰ ਨਵਾਜਣ ਦੀ ਜਗ੍ਹਾ ਸ਼ਾਇਦ ਕਿਤੇ ਓਨਟਾਰੀਓ ਵਾਂਗੂ ਆਪ ਦੀ ਗਲਤੀ ਦਾ ਅਹਿਸਾਸ ਕਰਦੇ ਤੇ ਮੈਂ ਸਮਝਦਾ ਭਾਈਚਾਰਕ ਸਾਂਝ ਤੇ ਇਨਸਾਨੀਅਤ ਦੀ ਕਦਰਾਂ ਕੀਮਤਾਂ ਨੂੰ ਬਹੁਤ ਵੱਡਾ ਹੁਲਾਰਾ ਮਿਲਣਾ ਸੀ, ਜਿਹਦਾ ਅੱਜ ਸਾਨੂੰ ਦੁੱਖ ਹੈ। ਤੇ ਕਾਂਗਰਸ ਪਾਰਟੀ ਨੂੰ ਇਸ ਗੱਲ ਤੇ ਚਿੰਤਾ ਜ਼ਾਹਿਰ ਕਰਦੇ ਹੋਏ Punjab ਦੀ ਵਿਧਾਨ ਸਭਾ 'ਚ ਆਪ ਦੇ ਗਲਤ ਕੀਤੇ ਹੋਏ ਕਾਰਨਾਮਿਆਂ ਦੇ ਉੱਤੇ ਇਹਨਾਂ ਨੂੰ ਕੋਈ ਲਿਆ ਕੇ ਆਉਣਾ ਚਾਹੀਦਾ ਰੈਜ਼ੋਲੂਸ਼ਨ, ਲੋਕਾਂ ਤੋਂ ਮਾਫੀ ਮੰਗਣੀ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.